ਜਹਾਂਗੀਰ ਵੱਲੋਂ ਬੇਨਤੀ ਕੀਤੀ ਵਜ਼ੀਰ ਖਾਨ ਨੇ। ਉੱਥੇ ਫਿਰ ਦੋ ਪੱਖ ਚੱਲੇ ਸੰਗਤ ਵਿੱਚ। ਪਹਿਲਾ ਪੱਖ ਤੇ ਇਹ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦਰਬਾਰ ਦਾ ਸੱਦਾ ਆਇਆ ਸੀ, ਜਦੋਂ ਲਾਹੌਰ ਗਏ ਉਹ ਵਾਪਸ ਨਹੀਂ ਆਏ, ਸ਼ਹੀਦ ਕਰ ਦਿੱਤੇ ਗਏ। ਤੁਰਕਾਂ ਦੀ ਨੀਤ ਸਾਫ਼ ਨਹੀਂ ਹੈ, ਕਿਧਰੇ ਫਿਰ ਉਹੀ ਨੀਤੀ ਤੇ ਨਾ ਹੋਣ। ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹੋ ਸਕਦਾ ਦਿੱਲੀ ਦਰਬਾਰ ਨੇੜਤਾ ਹੀ ਚਾਹੁੰਦਾ ਹੋਵੇ। ਵਿਚਾਰ ਚੱਲਦੀ ਰਹੀ। ਬਾਬਾ ਬੁੱਢਾ ਸਾਹਿਬ ਨੇ ਉੱਥੇ ਬੜਾ ਅਗੰਮੀ ਬਚਨ ਕੀਤਾ, ਕਹਿੰਦੇ ਗੁਰੂ ਅਰਜਨ ਸਾਹਿਬ ਅਕਾਲ ਸਰੂਪ ਸਨ, ਕੌਣ ਉਹਨਾਂ ਨੂੰ ਮਿਟਾ ਸਕਦਾ ਹੈ? ਦੁਨੀਆ ਤੇ ਆਉਣਾ, ਸ਼ਹੀਦ ਹੋ ਕੇ ਜਾਣਾ ਉਹਨਾਂ ਦੇ ਆਪਣੇ ਹੱਥ ਵਿੱਚ ਹੈ। ਜਿਹੜੇ ਇੱਕ ਬਚਨ ਦੇ ਨਾਲ ਸੁਲਹੀ ਖਾਂ ਵਰਗੇ ਜਰਨੈਲ ਨੂੰ ਮਿੱਟੀ 'ਚ ਮਿਲਾ ਸਕਦੇ ਨੇ, ਉਹਨਾਂ ਲਈ ਚੰਦੂ ਕੀ ਹੈ, ਮੁਰਤਜ਼ਾ ਖਾਨ ਕੀ ਹੈ? ਹਾਂ, ਜਿੰਨਾ ਸਮਾਂ ਉਹਨਾਂ ਨੇ ਸਰੀਰ ਵਿੱਚ ਵਿਚਰਨਾ ਸੀ ਓਨਾ ਸਮਾਂ ਵਿਚਰੇ ਨੇ, ਜਦੋਂ ਨਵਾਂ ਸਰੀਰ ਧਾਰਨਾ ਸੀ ਸ਼ਹੀਦੀ ਪਾ ਗਏ। ਔਰ ਇਹ ਦਰਸਾ ਗਏ ਵੀ ਸੱਚ ਝੁਕਦਾ ਨਹੀਂ ਹੈ, ਮਿਟ ਜਾਂਦਾ ਹੈ। ਤੋ ਗੁਰੂ ਸਾਹਿਬ ਤੁਸੀਂ ਸਮਰੱਥ ਹੋ, ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। Guru is omnipotent, possessing all the miraculous powers. ਹਰ ਕਰਾਮਾਤ ਹੈ ਗੁਰੂ ਵਿੱਚ। ਪਤਾ ਨਹੀਂ ਕਿੱਥੋਂ ਪ੍ਰਚਾਰਕਾਂ ਨੇ ਤੁਹਾਨੂੰ ਵਹਿਮ ਪਾਤਾ ਵੀ ਕਰਾਮਾਤ ਨਹੀਂ ਹੁੰਦੀ। ਗੁਰੂ ਗ੍ਰੰਥ ਸਾਹਿਬ ਦਾ ਤੇ ਕੱਲਾ ਕੱਲਾ ਅੰਗ ਕਹਿੰਦਾ ਹੈ ਵੀ ਗੁਰੂ ਕਰਾਮਾਤ ਦਾ ਭਰਿਆ ਭਾਂਡਾ ਹੈ, ਡੁੱਲ ਡੁੱਲ ਕਰਾਮਾਤ ਪੈਂਦੀ ਹੈ। ਉਹ ਸਾਡੇ ਵਰਗਾ ਆਮ ਇਨਸਾਨ ਨਹੀਂ ਹੈ। ਬਾਬਾ ਬੁੱਢਾ ਜੀ ਕਹਿੰਦੇ ਮਹਾ ਪ੍ਰਤਾਪਵੰਤ ਰਣਧੀਰ, ਇਨਕੀ ਸਮ ਨਹਿ ਅਪਰ ਸਰੀਰ। ਗੁਰੂ ਹਰਗੋਬਿੰਦ ਸਾਹਿਬ ਤੁਹਾਡੇ ਵਰਗਾ ਕੌਣ ਹੈ ਇਸ ਰੂਹੇ ਜ਼ਮੀਨ ਤੇ? ਗੁਰੂ ਅਰਜਨ ਸਾਹਿਬ ਦੇ ਵਾਰਸ ਹੋ, ਜੋ ਤੁਹਾਨੂੰ ਠੀਕ ਲੱਗਦਾ ਕਰੋ। ਮਹਾਰਾਜ ਨੇ ਦਿੱਲੀ ਜਾਣ ਦੀ ਤਿਆਰੀ ਕੀਤੀ। ਬਾਬਾ ਬੁੱਢਾ ਸਾਹਿਬ ਹਰਿਮੰਦਰ ਸਾਹਿਬ ਦੀ ਸੇਵਾ ਨਿਭਾਉਂਦੇ ਨੇ, ਭਾਈ ਗੁਰਦਾਸ ਜੀ ਅਕਾਲ ਤਖਤ ਸਾਹਿਬ ਦੀ ਸੇਵਾ ਨਿਭਾਉਂਦੇ ਨੇ। ਬਾਦਸ਼ਾਹ ਵਜ਼ੀਰ ਖਾਂ ਕਿੰਚ ਬੇਗ ਹੁਣਾਂ ਦੇ ਨਾਲ ਦਿੱਲੀ ਗਏ। ਇੱਕ ਜਗ੍ਹਾ ਹੈ, ਗੁਰੂ ਪਾਤਸ਼ਾਹ ਦਾ ਸਿੱਖ ਬੰਦਗੀ ਕਰਦਾ ਰਿਹਾ, ਉਹਦਾ ਨਾਮ ਮਜਨੂ ਸੀ, ਉਹਨੂੰ ਮਜਨੂ ਦਾ ਟਿੱਲਾ ਆਂਹਦੇ ਨੇ। ਗੁਰੂ ਨਾਨਕ ਸਾਹਿਬ ਨੇ ਉੱਥੇ ਚਰਨ ਪਾਏ। ਇਸ ਪੁਰ ਮਹਿ ਮਜਨੂ ਅਸਥਾਨ, ਅਵਲੋਕਨ ਰਮਣੀਕ ਮਹਾਨ। ਬਹੁਤ ਸੁੰਦਰ ਸਥਾਨ ਜਮਨਾ ਦੇ ਕੰਢੇ। ਇੱਥੇ ਹੀ ਇਬਰਾਹਿਮ ਲੋਧੀ ਬਾਦਸ਼ਾਹ ਦੇ ਹਾਥੀ ਦੀ ਮੌਤ ਹੋਈ ਤੇ ਉਹ ਮਹਾਵਤ ਬੜਾ ਰੋਇਆ ਵੀ ਮੇਰੀ ਰੋਟੀ ਜੁੜੀ ਹੋਈ ਹੈ, ਹਾਥੀ ਮਰ ਗਿਆ, ਮੇਰੀ ਕਮਾਈ ਕਿਵੇਂ ਚੱਲੇਗੀ? ਗੁਰੂ ਨਾਨਕ ਸਾਹਿਬ ਨੇ ਹੌਸਲਾ ਦਿੱਤਾ ਤੇ ਅੱਗੋਂ ਆਂਹਦਾ ਬਾਬਾ ਜੀ ਗਿਆਨ ਦੀਆਂ ਗੱਲਾਂ ਇੱਥੇ ਹੋਰ ਵੀ ਬੜੇ ਸੁਣਾਉਂਦੇ ਨੇ, ਦੁਖੀ ਹਿਰਦਾ ਹੈ, ਗਿਆਨ ਦੀ ਗੱਲ ਅਸਰ ਨਹੀਂ ਕਰਦੀ, ਹਾਥੀ ਦਾ ਪ੍ਰਬੰਧ ਕਰੋ। ਗੁਰਦੇਵ ਨੂੰ ਦਇਆ ਆਈ, ਹਾਥੀ ਜ਼ਿੰਦਾ ਕਰਤਾ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਇਦਾਂ ਹੋ ਸਕਦਾ? ਇੱਥੇ ਕਈਆਂ ਪੂਛਾਂ ਚੁੱਕ ਲੈਣੀਆਂ ਜੀ ਗੱਪ ਕਹਾਣੀ ਹੈ।
ਗੁਰਦੇਵ ਜਵਾਬ ਦਿੰਦੇ ਨੇ, ਸਤਿਗੁਰ ਮੇਰਾ ਮਾਰ ਜਿਵਾਲੈ, ਸਤਿਗੁਰ ਮੇਰਾ ਸਰਬ ਪ੍ਰਤਿਪਾਲੈ। My true Guru kills and revives. ਬੜੇ ਬੜੇ ਡਾਕਟਰਾਂ ਦੇ ਅਰਥ ਕੀਤੇ ਹੋਏ ਨੇ। ਗੁਰੂ ਚਾਹਵੇ ਤੇ ਉੱਡਦਿਆਂ ਨੂੰ ਮਿੱਟੀ 'ਚ ਮਿਲਾ ਲਵੇ, ਮਿੱਟੀ 'ਚ ਮਿਲਿਆ ਨੂੰ ਪੱਬਾਂ ਤੇ ਖੜਾ ਕਰ ਦਵੇ, ਗੁਰੂ ਦੀ ਤਾਕਤ ਹੈ। ਹੁਣ ਇਸ ਕਰਾਮਾਤ ਬਾਬਤ ਸੁਣ ਕੇ ਬਾਦਸ਼ਾਹ ਲੋਧੀ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਨੂੰ ਆਇਆ ਸੀ ਮਜਨੂ ਦੇ ਟਿੱਲੇ। ਨਹੀਂ ਤੇ ਬਾਦਸ਼ਾਹ ਐਵੇਂ ਨਹੀਂ ਤੁਰੇ ਆਉਂਦੇ ਮੂੰਹ ਚੱਕ ਕੇ ਮਿਲ। ਜਿਨ੍ਹਾਂ ਦੇ ਦਰ ਤੇ ਦੁਨੀਆ ਝੁਕਦੀ ਹੈ, ਉਹ ਬਿਨਾਂ ਗੱਲੋਂ ਤੇ ਕਿਧਰੇ ਝੁਕ ਨਹੀਂ ਲੱਗੇ। ਉਹ ਕਰਾਮਾਤ ਹੋਈ ਸੀ। ਉਸ ਜਗ੍ਹਾ ਤੇ ਗੁਰੂ ਹਰਗੋਬਿੰਦ ਸਾਹਿਬ ਟਿਕੇ ਜਾ ਕੇ। ਉੱਥੋਂ ਵਜ਼ੀਰ ਖਾਂ ਤੇ ਕਿੰਚ ਬੇਗ ਦਿੱਲੀ ਦਰਬਾਰ ਜਾ ਕੇ ਜਹਾਂਗੀਰ ਨੂੰ ਖਬਰ ਦਿੰਦੇ ਨੇ, ਗੁਰਦੇਵ ਆ ਗਏ ਨੇ। ਬਾਦਸ਼ਾਹ ਕਹਿੰਦਾ ਫਿਰ ਕੱਲ ਮੁਲਾਕਾਤ ਦਾ ਸਮਾਂ ਲਓ, ਮੇਰੇ ਦਰਬਾਰ ਵਿੱਚ ਚਰਨ ਪਾਉਣ। ਸੁਨੇਹਾ ਪਹੁੰਚਾਇਆ ਗਿਆ ਗੁਰੂ ਹਰਗੋਬਿੰਦ ਸਾਹਿਬ ਤਾਈਂ। ਅਗਲੇ ਦਿਨ ਵਜ਼ੀਰ ਖਾਨ ਸਿਪਾਹੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਬੇਨਤੀ ਕਰਦੇ ਨੇ। ਮਹਾਰਾਜ ਕਹਿੰਦੇ ਸੰਗਤ ਬੈਠੀ ਹੈ, ਇਹਨਾਂ ਨੂੰ ਦਿਦਾਰੇ ਦੇ ਕੇ ਰੁਖਸਤ ਕਰਕੇ ਫਿਰ ਚੱਲਦੇ ਆਂ। ਪੰਜ ਸਿੱਖ ਨਾਲ ਲਏ, ਛੇਵੇਂ ਪਾਤਸ਼ਾਹ ਆਪ ਘੋੜਿਆਂ ਤੇ ਅਸਵਾਰ ਨੇ। ਜਦੋਂ ਸ਼ਾਹੀ ਕਿਲੇ ਵੱਲ ਜਾਂਦੇ ਨੇ ਤੇ ਦਿੱਲੀ ਦੀਆਂ ਗਲੀਆਂ ਵਿੱਚ ਲੋਕਾਂ ਦੀਆਂ ਉਂਗਲਾਂ ਮੂੰਹ ਪੈ ਗਈਆਂ ਗੁਰੂ ਦੇ ਦਿਦਾਰੇ ਕਰਕੇ। ਸੱਤ ਫੁੱਟ ਤੋਂ ਉੱਪਰ ਕੱਦ, ਗਾਂਡੀਵ ਸਰੀਰ ਹੈ, ਸੂਰਜ ਵਰਗਾ ਚਮਕਦਾ ਮੱਥਾ ਹੈ। ਬ੍ਰਿਜ ਭਾਸ਼ਾ ਦੀ ਬਾਕਮਾਲ ਰਚਨਾ ਕਵੀ ਰਾਜ ਸੰਤੋਖ ਸਿੰਘ ਗੁਰਪ੍ਰਤਾਪ ਸੂਰਜ ਗ੍ਰੰਥ ਅੰਦਰ ਲਿਖਦੇ ਨੇ, ਮੂਰਤ ਪਿਖੈ ਅਪੂਰਬ ਅਹੈ, ਸੁੰਦਰਤਾ ਦੇਖਤ ਹੀ ਰਹੈ, ਕੌਮ ਦੇਸ਼ ਕੋ ਵੱਡ ਮਹਿਪਾਲਾ, ਜਹਾਂ ਬਸੈ ਤਿਨ ਭਾਗ ਵਿਸਾਲਾ। ਜਿਨ੍ਹਾਂ ਵੇਖਿਆ ਇੱਕ ਨਦਰੇ, ਕਹਿੰਦੇ ਅੱਜ ਤਾਈਂ ਏਦਾਂ ਦੀ ਸੁੰਦਰ ਮੂਰਤ ਵੇਖੀ ਨਹੀਂ, ਅਲਫਾਜ਼ ਹੈ ਨਹੀਂ ਵਡਿਆਈ ਦੇ। ਕਹਿੰਦੇ ਕੋਈ ਰਾਜਾ ਲੱਗਦਾ ਹੈ ਉੱਚੀ ਕੁੱਲ ਚੋਂ, ਏਡਾ ਸੁੰਦਰ ਸਰੂਪ। ਤੇ ਵੱਡੇ ਭਾਗ ਉਸ ਪਰਜਾ ਦੇ ਜਿੱਥੋਂ ਦਾ ਰਾਜਾ ਹੋਵੇਗਾ, ਜਿਨ੍ਹਾਂ ਨੂੰ ਲੋਕ ਦਰਸ਼ਨ ਹੁੰਦੇ ਹੋਣਗੇ, ਅਲੌਕਿਕ ਦ੍ਰਿਸ਼ ਜਿਹੜੇ ਵੇਖਦੇ ਹੋਣਗੇ। ਗੁਰੂ ਗ੍ਰੰਥ ਸਾਹਿਬ ਵੀ ਕਹਿੰਦੇ, ਕਹਿੰਦੇ ਗੁਰੂ ਵਰਗਾ ਸੁੰਦਰ ਕੋਈ ਨਹੀਂ। ਆਦ ਮੱਧ ਅੰਤ ਪ੍ਰਭ ਸੋਈ ਸੁੰਦਰ ਗੁਰ ਗੋਪਾਲਾ। ਕੋਈ ਮਿੱਟੀ ਦਾ ਭਾਂਡਾ ਗੁਰੂ ਦੇ ਤੁਲ ਸੁੰਦਰ ਨਹੀਂ ਹੈ। ਕੋਈ ਚੰਮ ਦਾ ਲਫਾਫਾ ਗੁਰੂ ਦੀ ਸਮਤਾ ਨਹੀਂ ਕਰ ਸਕਦਾ, ਅਕਾਲ ਜੋਤ ਹੈ ਉਹ। ਗੁਰਦੇਵ ਦਿੱਲੀ ਦੇ ਸ਼ਾਹੀ ਕਿਲੇ ਪਹੁੰਚੇ। ਬਾਦਸ਼ਾਹ ਦੇ ਤਖਤ ਦੇ ਨਾਲ ਮਹਾਰਾਜ ਦਾ ਆਸਣ ਲਾ ਕੇ ਬਿਠਾਇਆ ਗਿਆ। ਜਹਾਂਗੀਰ ਬਾਦਸ਼ਾਹ ਨੇ ਆ ਕੇ ਨਮਸਕਾਰ ਕੀਤੀ।
ਹੁਣ ਹੈਰਾਨ ਇਸ ਕਰਕੇ ਹੈ, ਹਜ਼ਰਤ ਹੇਰਤ ਬਿਸਮ ਵਿਚਾਰੀ ਇਹ ਗਾਦੀ ਸੰਤਨ ਮਤਧਾਰੀ। ਕਹਿੰਦੇ ਸੰਤਾਂ ਦੀ ਗੱਦੀ ਹੈ, ਫਕੀਰਾਂ ਦੀ ਗੱਦੀ ਹੈ ਗੁਰੂ ਨਾਨਕ ਦਾ ਤਖਤ। ਗੁਰੂ ਹਰਗੋਬਿੰਦ ਸਾਹਿਬ ਵੱਲ ਤੱਕਿਆਂ, ਸ਼ਸਤਰ ਦੇਖ ਕੇ, ਬਾਦਸ਼ਾਹੀ ਲਿਬਾਸ ਠਾਠ ਬਾਠ ਵੇਖ ਕੇ ਲੱਗਦਾ ਹੈ ਫਕੀਰੀ ਛੱਡ ਦਈ ਹੈ, ਮੀਰੀ ਚ ਪੈ ਗਏ ਨੇ, ਪੀਰੀ ਦਾ ਖਹਿੜਾ ਛੱਡਿਆ ਲੱਗਦਾ ਹੈ। ਸੋਚਦਾ ਹੈ ਵੇਖੀਏ ਅੰਦਰ ਖੇਡ ਕੀ ਚੱਲਦੀ ਹੈ ਇਹਨਾਂ ਦੇ, ਸਵਾਲ ਜਵਾਬ ਕਰੀਏ, ਅੰਦਰ ਫੋਲੀਏ ਇਹਨਾਂ ਦਾ। ਪੁੱਛਦਾ ਮਹਾਰਾਜ, ਵੱਡੇ ਭਾਗ ਤੁਸੀਂ ਦਰਬਾਰ ਚ ਆਏ ਹੋ, ਇੱਕ ਗੱਲ ਦੱਸੋ, ਦੋ ਵੱਡੇ ਮਜ਼ਹਬ ਨੇ ਭਾਰਤ 'ਚ, ਮੁਸਲਮਾਨ ਤੇ ਹਿੰਦੂ। ਆਪਣੇ ਆਪ ਨੂੰ ਦੋਨੋਂ ਧਿਰ ਕਹਿੰਦੇ ਨੇ ਅਸੀਂ ਉੱਚੇ, ਉਹ ਆਂਹਦੇ ਅਸੀਂ ਉੱਚੇ ਹਾਂ। ਤੁਹਾਡੇ ਅਨੁਸਾਰ ਮਹਾਨ ਕੌਣ ਹੈ? ਨਜ਼ਾਤ ਕਿਸ ਨੂੰ ਮਿਲੇਗੀ? ਬੰਦ ਖਲਾਸੀ ਕਿਸ ਦੀ ਹੋਵੇਗੀ? ਸਵਰਗ ਕੌਣ ਜਾਵੇਗਾ? ਨਰਕ ਕੌਣ ਟਿਕੇਗਾ? ਗੁਰਦੇਵ ਕਹਿੰਦੇ ਜਹਾਂਗੀਰ, ਪਰਮਾਤਮਾ ਸਾਰਿਆਂ ਦਾ ਸਿਰਜਣਹਾਰ ਹੈ, ਕਾਰੀਗਰ ਇੱਕੋ ਹੀ ਹੈ, ਮਿੱਟੀ ਵੀ ਇੱਕੋ ਹੀ ਹੈ ਜਿਹਦੇ ਤੋਂ ਸਭ ਨੂੰ ਘੜਿਆ ਹੈ, ਸਮਾਨ ਰਚਨਾ ਕੀਤੀ ਹੈ, ਜੋਤ ਵੀ ਸਾਰਿਆਂ 'ਚ ਆਪਣੀ ਟਿਕਾਈ ਹੈ ਉਸਨੇ। ਤੋ ਧਰਮ ਕਰਕੇ, ਜਾਤ ਕਰਕੇ ਊਚ ਨੀਚ ਨਹੀਂ ਹੈ, ਕਰਮ ਕਰਕੇ ਊਚ ਨੀਚ ਹੈ। ਮਾੜੇ ਕਰਮ ਕਰਨ ਵਾਲਾ ਨੀਵਾਂ, ਚੰਗੇ ਕਰਮ ਕਰਨ ਵਾਲਾ ਉੱਚਾ, ਭਾਵੇਂ ਹਿੰਦੂ ਹੈ ਤੇ ਭਾਵੇਂ ਮੁਸਲਮਾਨ ਹੈ, ਭਾਵੇਂ ਸਿੱਖ ਹੈ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਨੀਚ ਊਚ ਨਹੀਂ ਮਾਨ ਅਮਾਨ, ਵਿਆਪਕ ਰਾਮ ਸਗਲ ਸਮਾਨ। ਤੁਸੀਂ ਜਾਤ ਕਰਕੇ ਉੱਚਾ ਆਖੋ, ਨੀਵਾਂ ਆਖੋ, ਧਰਮ ਕਰਕੇ ਉੱਚਾ ਨੀਵਾਂ ਆਖੋ, ਕਹਿੰਦੇ ਰੱਬ ਤੇ ਸਾਰਿਆਂ 'ਚ ਹੈ। ਊਚ ਨੀਚ ਮਹਿ ਜੋਤ ਸਮਾਣੀ ਘਟ ਘਟ ਮਾਧੋ ਜੀਆ। ਸਾਰਿਆਂ 'ਚ ਉਹਦੀ ਜੋਤ ਹੈ, ਦੀਵਾ ਨਿੱਕਾ ਕੀ ਤੇ ਵੱਡਾ ਕੀ, ਜੋਤ ਪ੍ਰਫੁੱਲਤ ਹੈ। ਕਹਿੰਦਾ ਮਹਾਰਾਜ ਗੋਲ ਗੱਲਾਂ ਨਾ ਕਰੋ, ਇਹ ਦੱਸੋ ਉੱਚਾ ਕੌਣ ਤੇ ਨੀਵਾਂ ਕੌਣ? ਗੁਰਦੇਵ ਨੇ ਜਵਾਬ ਦਿੱਤਾ, ਕਰਨ ਹਾਰ ਕੋ ਸਿਮਰਹਿ ਜੋਏ, ਸਭ ਤੇ ਦੀਰਘ ਜਾਣਹੁ ਸੋਏ। ਕਹਿੰਦੇ ਸਭ ਤੋਂ ਉੱਚਾ ਹੈ ਇਹਨਾਂ ਦਾ ਕਾਰੀਗਰ ਪ੍ਰਮਾਤਮਾ, ਤੇ ਜਿਹੜਾ ਉਹਨੂੰ ਸਿਮਰਦਾ ਹੈ ਉਹਦੇ ਵਰਗਾ ਹੀ ਉੱਚਾ ਹੋ ਜਾਂਦਾ ਹੈ। ਬਾਣੀ ਚ ਆਉਂਦਾ ਨਾ, ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੇ, ਪ੍ਰਭ ਕੇ ਸੇਵਕ ਊਚ ਤੇ ਉੱਚੇ। ਰੱਬ ਬਹੁਤ ਬੁਲੰਦ ਹਸਤੀ ਹੈ, ਜਿਹੜਾ ਜੁੜ ਗਿਆ ਓਡਾ ਹੀ ਉੱਚਾ ਹੋ ਗਿਆ। ਕਹਿੰਦਾ ਜੀ ਨੀਵਾਂ ਕੌਣ? ਕਹਿੰਦੇ ਜਿਹੜਾ ਉੱਤੋਂ ਥੱਲੇ ਲਹਿ ਗਿਆ, ਉਸ ਪਰਮੇਸ਼ਵਰ ਨਾਲੋਂ ਟੁੱਟ ਗਿਆ, ਪ੍ਰੇਮ ਨਹੀਂ ਕਰਦਾ, ਉਹਦੀ ਦੁਨੀਆ ਤੇ ਹਸਤੀ ਨੀਵੀਂ ਹੈ। ਬਿਨ ਨਾਵੈ ਸਭ ਨੀਚ ਜਾਤ ਹੈ, ਬਿਸਟਾ ਕਾ ਕੀੜਾ ਹੋਏ।
ਜਿਹੜਾ ਪਰਮਾਤਮਾ ਨੂੰ ਭੁੱਲਦਾ ਹੈ, ਭਾਵੇਂ ਉੱਚੀ ਕੁੱਲ ਵਿੱਚ ਵੀ ਹੋਵੇ, ਕਿਸੇ ਵੀ ਧਰਮ ਵਿੱਚ ਹੋਵੇ, ਕਹਿੰਦੇ ਉਹਦੀ ਜਾਤ ਨੀਵੀਂ। ਜਿਹੜਾ ਰੱਬ ਨੂੰ ਯਾਦ ਰੱਖਦਾ ਹੈ, ਚਮਿਆਰਾਂ ਦੇ ਵਿੱਚ ਭਗਤ ਰਵਿਦਾਸ ਜੀ ਦਾ ਆਗਾਜ਼ ਹੋਇਆ ਤੇ ਚਾਰੇ ਵਰਣ ਝੁਕ ਗਏ। ਜੁਲਾਹਿਆਂ ਵਿੱਚ ਭਗਤ ਕਬੀਰ ਜੀ ਦਾ ਆਗਾਜ਼ ਹੋਇਆ, ਚਾਰੇ ਵਰਣ ਝੁਕ ਗਏ। ਤੋ ਸਿੱਖ ਧਰਮ ਨੇ ਚਮੜੀ ਕਰਕੇ ਊਚ ਨੀਚ ਨਹੀਂ ਮਿਥੀ, ਕਰਮ ਕਰਕੇ ਊਚ ਨੀਚ ਮਿਥੀ ਹੈ। ਰੱਬ ਨੂੰ ਭੁੱਲੇ ਨੀਵੇਂ, ਰੱਬ ਨਾਲ ਜੁੜੇ ਉੱਚੇ। ਜਦੋਂ ਸੁਣਿਆ ਜਹਾਂਗੀਰ ਨੇ, ਮਨ ਵਿੱਚ ਜਾਣਿਆ ਪ੍ਰਥਮ ਗੁਰੂ ਕੇ ਮਤ ਸਮ ਮਤ ਹੈ, ਨਿਸ਼ਚਾ ਏਕ ਰੀਤ ਹੀ ਚਿਤ ਹੈ। ਕਹਿੰਦਾ ਇਹ ਤੇ ਸੁਭਾਅ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਵਰਗਾ ਹੀ ਹੈ। ਉੱਤੋਂ ਉੱਤੋਂ ਲਿਬਾਸ ਬਾਦਸ਼ਾਹੀ ਹੈ, ਅੰਦਰੋਂ ਤੇ ਬੜੇ ਕੋਮਲ ਨੇ, ਅੰਦਰ ਤੇ ਕੋਈ ਵਿਤਕਰਾ ਨਹੀਂ, ਸਭ ਨੂੰ ਖੁਦਾ ਦੀ ਰਚਨਾ ਸਮਝਦੇ ਨੇ, ਸਾਰਿਆਂ ਨਾਲ ਪ੍ਰੇਮ ਕਰਦੇ ਨੇ ਤੇ ਡਰ ਵੀ ਕੋਈ ਹੈ ਨਹੀਂ। ਮੇਰੇ ਪ੍ਰਭਾਵ ਵਿੱਚ ਇਹ ਨਹੀਂ ਆਖਿਆ ਵੀ ਮੁਸਲਮਾਨ ਉੱਚੇ ਨੇ, ਨਾ ਹਿੰਦੂਆਂ ਦਾ ਪੱਖ ਰੱਖਿਆ ਹੈ, ਸਭ ਨਾਲ ਪ੍ਰੇਮ ਕਰਦੇ ਨੇ। ਪ੍ਰਸੰਨ ਹੋਇਆ, ਧੰਨ ਪੀਰ ਜੀ ਬਾਕ ਬਖਾਨਾ, ਸ਼੍ਰੀ ਨਾਨਕ ਕੇ ਹੋ ਤੁਮ ਥਾਨਾ। ਵਾਕਿਆ ਹੀ ਗੁਰੂ ਨਾਨਕ ਸਾਹਿਬ ਦਾ ਰੂਪ ਹੋ, ਉਹਦੇ ਤਖਤ ਦੇ ਵਾਰਸ ਹੋ। ਇਤਿਹਾਸ 'ਚ ਜ਼ਿਕਰ ਹੈ ਵੀ ਇੱਕ ਹਜ਼ਾਰ ਦਮੜਾ ਖੁਸ਼ ਹੋ ਕੇ ਗੁਰਾਂ ਦੇ ਚਰਨਾਂ 'ਚ ਮੱਥਾ ਟੇਕਿਆ ਔਰ ਬੇਨਤੀ ਕੀਤੀ ਹੈ, ਗੁਰਦੇਵ ਕੁਝ ਸਮਾਂ ਦਿੱਲੀ ਦਰਸ਼ਨ ਦਿਓ ਸੰਗਤਾਂ ਨੂੰ, ਨਾਲੇ ਮੈਂ ਤੁਹਾਡੇ ਦਰਸ਼ਨ ਕਰ ਲਿਆ ਕਰਾਂਗਾ। ਤੋ ਮਹਾਰਾਜ ਦਿੱਲੀ ਟਿਕ ਗਏ। ਹੁਣ ਉਹਨੂੰ ਪਤਾ ਹੈ ਬਾਦਸ਼ਾਹੀ ਠਾਠ ਬਾਠ ਨੇ। ਇੱਕ ਦਿਨ ਸੁਨੇਹਾ ਭੇਜਦਾ, ਕਹਿੰਦਾ ਮਹਾਰਾਜ ਇੱਕ ਕੇਹਰ ਦੀ ਸੁੱਧ ਮਿਲੀ ਹੈ, ਸ਼ੇਰ ਦੀ।